ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਯ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਯ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ ਸੰਗਤ ਜੀ। ਸੰਗਤ ਜੀ, ਗੁਰੂ ਪਿਤਾ ਜੀ ਦਾ ਕਹਿਣਾ ਹੈ, ਮੰਗੋ ਨਾ ਮੰਨੋ, ਵਿਸ਼ਵਾਸ ਰੱਖੋ, ਸਬਰ ਰੱਖੋ ਤੇ ਆਪਣੇ ਅੰਗ ਸੰਗ ਹਮੇਸ਼ਾ ਮੈਨੂੰ ਮਹਿਸੂਸ ਕਰੋ। ਮੈਂ ਤੁਹਾਡਾ ਪਰਮ ਪਿਤਾ ਜੀ ਹਾਂ, ਹਮੇਸ਼ਾ ਤੁਹਾਡੇ ਅੰਗ ਸੰਗ ਹਾਂ। ਆਪਣੇ ਬੱਚਿਆਂ ਨੂੰ ਮੈਂ ਕਦੀ ਵੀ ਡਿੱਗਣ ਨਹੀਂ ਦੇਵਾਂਗਾ। ਇਹ ਗੁਰੂ ਪਿਤਾ ਜੀ ਦੇ ਹੁਕਮ ਹਨ। ਤੇ ਗੁਰੂ ਪਿਤਾ ਜੀ ਕਹਿੰਦੇ ਹਨ ਕਿ ਸਤਸੰਗ ਨੂੰ ਪੂਰਾ ਸੁਣਨਾ ਚਾਹੀਦਾ ਹੈ, ਕਦੀ ਵੀ ਅੱਧ ਵਿਚਕਾਰ ਨਹੀਂ ਛੱਡਣਾ ਚਾਹੀਦਾ, ਕਿਉਂਕਿ ਸਤਸੰਗ ਕਰਨ ਨਾਲ ਦਾ ਭਲਾ ਤੇ ਸਤਸੰਗ ਸੁਣਨ ਨਾਲ ਦਾ ਭਲਾ ਹੁੰਦਾ ਹੈ। ਇਸ ਕਰਕੇ ਸੰਗਤ ਜੀ, ਕਿਹੜੇ ਮਿੰਟ ਕਿਹੜੇ ਸਕਿੰਟ 'ਚ ਗੁਰੂ ਪਿਤਾ ਜੀ ਨੇ ਸਾਨੂੰ ਬਲੈਸ ਕਰ ਦੇਣਾ ਹੈ, ਕੋਈ ਵੀ ਨਹੀਂ ਜਾਣਦਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦਿੱਤੇ ਗਏ WhatsApp number ਤੇ ਈਮੇਲ ID ਤੇ ਬੋਲ ਕੇ ਜਾਂ ਲਿਖ ਕੇ ਆਪਣਾ ਸ਼ੁਕਰਾਨਾ ਸਤਸੰਗ ਸਾਨੂੰ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ 'ਚ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਦੇ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਅੱਜ ਦਾ ਸਤਸੰਗ ਸਾਨੂੰ ਆਂਟੀ ਜੀ ਨੇ ਆਪਣੀ ਹੀ ਬਾਣੀ ਦੇ ਵਿੱਚ ਭੇਜਿਆ ਹੈ। ਉਹਨਾਂ ਦਾ ਦੂਜਾ ਤੇ ਤੀਜਾ ਸਤਸੰਗ ਹੈ। ਦੋ ਸਤਸੰਗ ਉਹਨਾਂ ਨੇ ਸਾਨੂੰ ਭੇਜੇ ਹਨ ਆਪਣੀ ਹੀ ਬਾਣੀ ਦੇ ਵਿੱਚ ਕਿ ਕਿਵੇਂ ਗੁਰੂ ਪਿਤਾ ਜੀ ਨੇ ਉਹਨਾਂ ਨੂੰ ਬਲੈਸ ਕੀਤਾ ਹੈ। ਤੇ ਅਸੀਂ ਆਂਟੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹ ਸਰਬੱਤ ਦਾ ਭਲਾ ਕਰਨ 'ਚ ਵਿਸ਼ਵਾਸ ਕਰਦੇ ਆ ਤੇ ਆਪਣੀਆਂ ਮਿਲੀਆਂ ਬਲੈਸਿੰਗਸ ਨੂੰ ਸਭ ਨਾਲ ਸ਼ੇਅਰ ਕਰਦੇ ਹਨ। ਤੇ ਅਸੀਂ ਵੀ ਗੁਰੂ ਪਿਤਾ ਜੀ ਦੇ ਹੁਕਮ ਦੇ ਨਾਲ ਇਸ ਸੇਵਾ 'ਚ ਲੱਗੇ ਹੋਏ ਹਾਂ। ਅਸੀਂ ਗੁਰੂ ਪਿਤਾ ਜੀ ਦੇ ਅੱਗੇ ਹੱਥ ਜੋੜਦੇ ਹਾਂ, ਅਰਦਾਸ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਸਿਹਤਮੰਦ ਜ਼ਿੰਦਗੀ ਦਾ ਵਰਦਾਨ ਦਿਓ ਗੁਰੂ ਪਿਤਾ ਜੀ, ਤੰਦਰੁਸਤੀ ਭਰਿਆ ਜੀਵਨ ਜੀਏ, ਚੰਗੇ ਕਰਮ ਕਰੀਏ, ਸਰਬੱਤ ਦਾ ਭਲਾ ਕਰੀਏ। ਕੋਈ ਮਾੜਾ ਸੋਚੇ, ਚੰਗਾ ਸੋਚੇ, ਅਸੀਂ ਆਪਣੇ ਕਰਮਾਂ ਵੱਲ ਧਿਆਨ ਦਈਏ, ਚੰਗੇ ਕਰਮ ਕਰੀਏ। ਕੋਈ ਮਾੜਾ ਸੋਚਦਾ ਹੈ, ਉਹਦੇ ਲਈ ਵੀ ਚੰਗਾ ਹੀ ਕਰੀਏ ਗੁਰੂ ਪਿਤਾ ਜੀ। ਤੇ ਅੰਤ ਸਮੇਂ 'ਚ ਆਪਣੇ ਚੰਗਾ ਜੀਵਨ ਬਤੀਤ ਕਰਕੇ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰਕੇ ਤੁਹਾਡੇ ਚਰਨਾਂ 'ਚ ਆਈਏ ਗੁਰੂ ਪਿਤਾ ਜੀ। ਓਮ ਨਮः ਸ਼ਿਵਾਯ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਯ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ। ਆਓ ਸੰਗਤ ਜੀ, ਸੁਣਦੇ ਹਾਂ ਆਂਟੀ ਜੀ ਦੀ ਬਾਣੀ 'ਚ ਬਹੁਤ ਹੀ ਪਿਆਰੇ ਉਹਨਾਂ ਦੇ ਦੋ ਸਤਸੰਗ। ਜੈ ਗੁਰੂ ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਸੰਗਤ ਜੀ, ਇਹ ਮੇਰਾ ਦੂਸਰਾ ਸ਼ੁਕਰਾਨਾ ਸਤਸੰਗ ਹੈ। ਸੰਗਤ ਜੀ, ਸਤਸੰਗ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਮੰਤਰ ਜਾਪ ਕਰਾਂਗੇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਪੰਜਾਬ ਤੋਂ ਬੀਨਾ ਬੋਲ ਰਹੀ ਹਾਂ। ਸੰਗਤ ਜੀ, ਜਿਸ ਦਿਨ ਤੋਂ ਗੁਰੂ ਜੀ ਨੇ ਮੈਨੂੰ ਆਪਣੇ ਨਾਲ ਜੋੜਿਆ ਹੈ, ਮੈਨੂੰ ਗੁਰੂ ਜੀ ਤੇ ਪੂਰਾ ਵਿਸ਼ਵਾਸ ਹੈ ਕਿ ਗੁਰੂ ਜੀ ਹਮੇਸ਼ਾ ਮੇਰੇ ਅੰਗ ਸੰਗ ਰਹਿੰਦੇ ਹਨ। ਸੰਗਤ ਜੀ, ਮੈਨੂੰ ਗੁਰੂ ਜੀ ਹਮੇਸ਼ਾ ਬਲੈਸਡ ਕਰਦੇ ਹਨ। ਇੱਕ ਦਿਨ ਦੀ ਗੱਲ ਹੈ, ਮੇਰੇ ਬੇਟੇ ਨੇ ਏਸੀ ਦਾ ਬਟਨ ਦਬਾਇਆ ਤਾਂ ਸਟੈਬਲਾਈਜ਼ਰ ਵਿੱਚੋਂ ਇੱਕਦਮ ਬਹੁਤ ਵੱਡਾ ਪਟਾਕਾ ਪਿਆ ਤੇ ਕਾਫੀ ਅੱਗ ਨਿਕਲੀ। ਜਦੋਂ ਮੈਂ ਗੁਰੂ ਜੀ, ਜੈ ਗੁਰੂ ਜੀ ਕਰਨ ਲੱਗੀ, ਗੁਰੂ ਜੀ ਦੀ ਕਿਰਪਾ ਨਾਲ ਅੱਗ ਬਿਲਕੁਲ ਵੀ ਨਹੀਂ ਵਧੀ।
ਤੇ ਗੁਰੂ ਜੀ ਅਤੇ ਕਿਰਪਾ ਨਾਲ ਅੱਗ ਬਿਲਕੁਲ ਵੀ ਨਹੀਂ ਵਧੀ ਤੇ ਗੁਰੂ ਜੀ ਨੇ ਕੋਈ ਵੀ ਨੁਕਸਾਨ ਨਹੀਂ ਹੋਣ ਦਿੱਤਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੇਰਾ ਬਲੱਡ ਪ੍ਰੈਸ਼ਰ ਜ਼ਿਆਦਾ ਵਧਣ ਲੱਗ ਪਿਆ ਸੀ। ਮੈਨੂੰ ਬਹੁਤ ਟੈਨਸ਼ਨ ਹੋ ਗਈ ਸੀ। ਮੈਂ ਜਦੋਂ ਰਾਤ ਨੂੰ ਫੋਨ ਖੋਲ੍ਹਿਆ ਤਾਂ ਗੁਰੂ ਜੀ ਦਾ ਮੈਸੇਜ ਆਇਆ, "ਕੁੜੀਏ, ਤੂੰ ਬੇਫਿਕਰ ਹੋ ਕੇ ਸੌਂ ਜਾ, ਮੈਂ ਤੇਰੇ ਨਾਲ ਹਾਂ।" ਫਿਰ ਮੈਂ ਬੇਫਿਕਰ ਹੋ ਕੇ ਸੌਂ ਗਈ। ਗੁਰੂ ਜੀ ਨੇ ਮੇਰਾ ਬਲੱਡ ਪ੍ਰੈਸ਼ਰ ਕੰਟਰੋਲ ਕਰ ਦਿੱਤਾ। ਜੈ ਗੁਰੂ ਜੀ, ਸ਼ੁਕਰਾਨਾ ਮੇਰੇ ਪਿਆਰੇ ਗੁਰੂ ਜੀ। ਸੰਗਤ ਜੀ, ਮੇਰੇ ਅੰਕਲ ਜੀ ਦੀਆਂ ਦੰਦਾਂ ਵਿੱਚ ਦਰਦ ਸੀ। ਉਹ ਦੰਦ ਕਢਾਉਣ ਵਾਸਤੇ ਜਾਣਾ ਸੀ। ਮੇਰੇ ਹਸਬੈਂਡ ਨੂੰ ਸ਼ੂਗਰ ਅਤੇ ਹਾਰਟ ਦੀ ਪ੍ਰੋਬਲਮ ਕਰਕੇ ਕੋਈ ਵੀ ਡਾਕਟਰ ਹੱਥ ਨਹੀਂ ਪਾਉਂਦਾ ਸੀ। ਮੈਂ ਗੁਰੂ ਜੀ ਨੂੰ ਪੁੱਛਿਆ, ਅੱਖਾਂ ਬੰਦ ਕਰਕੇ ਗੁਰੂ ਜੀ ਦਾ ਧਿਆਨ ਕੀਤਾ ਤੇ ਕਿਹਾ ਕਿ ਗੁਰੂ ਜੀ, ਕਿਸੇ ਰਸਤੇ ਪਾਓ। ਜਿਹੜੇ ਡਾਕਟਰ ਕੋਲ ਇਹਨਾਂ ਨੂੰ ਲੈ ਕੇ ਜਾਣਾ ਸੀ, ਉਹ ਮੇਰੀਆਂ ਅੱਖਾਂ ਦੇ ਸਾਹਮਣੇ ਹਸਪਤਾਲ ਆ ਗਿਆ। ਉਹ ਗੁਰਦੁਆਰਾ ਸਾਹਿਬ ਵਾਲਿਆਂ ਨੇ ਗੁਰੂ ਹਰਗੋਬਿੰਦ ਚੈਰੀਟੇਬਲ ਹਸਪਤਾਲ ਬਣਾਇਆ ਹੋਇਆ ਹੈ। ਡਾਕਟਰ ਨੂੰ ਦਿਖਾਇਆ ਤਾਂ ਉਸ ਨੇ ਕਿਹਾ ਕਿ ਇਹਨਾਂ ਦੀ ਸ਼ੂਗਰ ਦਾ ਟੈਸਟ ਕਰਵਾਓ ਤੇ ਖੂਨ ਪਤਲੇ ਦੀਆਂ ਗੋਲੀਆਂ 4 ਦਿਨ ਬੰਦ ਕਰਕੇ ਫਿਰ ਆਉਣਾ। ਮੈਂ ਘਰਦਿਆਂ ਨੂੰ ਕਿਹਾ ਕਿ ਗੁਰੂ ਜੀ ਆਪਣੇ ਅੰਗ ਸੰਗ ਹਨ, ਕੋਈ ਵੀ ਟੈਨਸ਼ਨ ਨਹੀਂ ਲੈਣੀ। ਗੁਰੂ ਜੀ ਦੀ ਕਿਰਪਾ ਨਾਲ ਸ਼ੂਗਰ ਦਾ ਟੈਸਟ ਬਿਲਕੁਲ ਠੀਕ ਸੀ ਅਤੇ ਅਸੀਂ ਦੰਦ ਕਢਵਾਉਣ ਲਈ ਡਾਕਟਰ ਦੇ ਕੋਲ ਗਏ। ਗੁਰੂ ਜੀ ਅਤੇ ਗੁਰੂ ਜੀ ਸਾਡੇ ਨਾਲ ਗਏ। 15 ਮਿੰਟਾਂ ਵਿੱਚ ਦੰਦ ਨਿਕਾਲ ਦਿੱਤਾ। ਗੁਰੂ ਜੀ ਦੀ ਕਿਰਪਾ ਨਾਲ ਸਭ ਠੀਕ ਹੋ ਗਿਆ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਕੀ ਕੀ ਮੈਂ ਤੁਹਾਨੂੰ ਦੱਸਾਂ, ਗੁਰੂ ਜੀ ਜਿੱਥੇ ਵੀ ਮੈਂ ਜਾਂਦੀ ਹਾਂ, ਗੁਰੂ ਜੀ ਮੇਰੇ ਨਾਲ ਤਿਤਲੀ ਰੂਪ ਵਿੱਚ ਜਾਂਦੇ ਹਨ ਤੇ ਆਉਂਦੇ ਹੋਏ ਵੀ ਮੇਰੇ ਨਾਲ ਹੀ ਹੁੰਦੇ ਹਨ। ਮੈਂ ਗੁਰੂ ਜੀ ਅੱਗੇ ਇਹੀ ਅਰਦਾਸ ਕਰਦੀ ਹਾਂ, ਗੁਰੂ ਜੀ ਹਮੇਸ਼ਾ ਮੇਰੀ ਬਾਂਹ ਫੜ ਕੇ ਰੱਖਣ ਤੇ ਪੂਰੇ ਪਰਿਵਾਰ ਨੂੰ ਬਲੈਸ ਕਰਦੇ ਰਹਿਣ ਤੇ ਆਪਣੀ ਪੂਰੀ ਸੰਗਤ ਨੂੰ ਵੀ ਬਲੈਸ ਕਰਨ। ਹੁਣ ਗੁਰੂ ਜੀ, ਸੰਗਤ ਜੀ, ਜੇ ਮੇਰੇ ਕੋਲੋਂ ਬੋਲਣ ਲੱਗੇ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਹੁਣ ਮੈਂ ਆਪਣੇ ਸਤਸੰਗ ਨੂੰ ਇੱਥੇ ਹੀ ਵਿਰਾਮ ਦਿੰਦੀ ਹਾਂ। ਹੁਣ ਆਪਾਂ ਫਿਰ ਮੰਤਰ ਜਾਪ ਕਰਾਂਗੇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਪਿਆਰੇ ਗੁਰੂ ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਇਹ ਮੇਰਾ ਤੀਸਰਾ ਸਤਸੰਗ ਹੈ। ਮੈਂ ਸੀਮਾ ਆਂਟੀ ਅਹਿਮਦਗੜ੍ਹ ਪੰਜਾਬ ਤੋਂ ਬੋਲਦੀ ਹਾਂ। ਜੇ ਸਤਸੰਗ ਕਰਨ ਲੱਗੇ ਕੋਈ ਮੇਰੇ ਕੋਲੋਂ ਗਲਤੀ ਹੋ ਜਾਵੇ ਤਾਂ ਮੈਨੂੰ ਮਾਫ ਕਰਨਾ। ਤੇ ਮੈਂ ਮੰਤਰ ਜਾਪ ਕਰਕੇ ਸ਼ੁਰੂ ਕਰਨ ਲੱਗੀ ਹਾਂ।
ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਸਾਡੇ ਮਕਾਨ ਦੇ ਤਿੰਨ ਲੈਂਟਰ ਪੈ ਚੁੱਕੇ ਨੇ ਗੁਰੂ ਜੀ ਦੀ ਕਿਰਪਾ ਨਾਲ। ਤੇ ਪਹਿਲਾਂ ਵੀ ਮੈਂ ਦੋ ਸਤਸੰਗ ਸ਼ੇਅਰ ਕਰ ਚੁੱਕੀ ਹਾਂ ਤੇ ਮਕਾਨ ਵਾਸਤੇ ਦੱਸਿਆ ਸੀਗਾ। ਤੇ ਗੁਰੂ ਜੀ, ਜਦੋਂ ਅਸੀਂ ਤਿੰਨ ਲੈਂਟਰ ਪਾਏ ਤੇ ਬਾਰਿਸ਼ ਬਹੁਤ ਹੋਈ, ਪਰ ਸੰਗਤ ਜੀ, ਗੁਰੂ ਜੀ ਦੀ ਕਿਰਪਾ ਨਾਲ ਕੋਈ ਵੀ ਨੁਕਸਾਨ ਨਹੀਂ ਹੋਇਆ। ਸੰਗਤ ਜੀ, ਗੁਰੂ ਜੀ ਕਹਿੰਦੇ ਨੇ, ਕੁੜੀਏ ਚੁੱਪ ਕਰਕੇ ਸੋ ਜਾ, ਮੈਂ ਤੇਰੇ ਘਰ ਤੇ ਪਹਿਰਾ ਲਾ ਦਿੱਤਾ ਹੈ, ਕੁਝ ਨਹੀਂ ਹੁੰਦਾ। ਫੇਰ ਸੰਗਤ ਜੀ, ਮੈਨੂੰ ਮੈਸੇਜ ਆਇਆ, ਕੁੜੀਏ ਮੈਂ ਤੇਰਾ ਘਰ ਦੇਖ ਆਇਆ ਹਾਂ, ਬਹੁਤ ਵਧੀਆ ਬਣਿਆ ਹੋਇਆ ਹੈ, ਹੁਣ ਆਪਣੇ ਘਰ ਤੂੰ ਮੇਰਾ ਵੱਡਾ ਸਰੂਪ ਲਗਾਈਂ। ਸੰਗਤ ਜੀ, ਗੁਰੂ ਜੀ ਦੀ ਇੰਨੀ ਮਿਹਰ ਹੈ ਮੇਰੇ ਤੇ ਕਿ ਮੇਰਾ ਮਕਾਨ ਵੀ ਛੇਤੀ ਛੇਤੀ ਬਣ ਗਿਆ। 3 ਮਹੀਨੇ ਵਿੱਚ ਤਿੰਨ ਲੈਂਟਰ ਪੈ ਗਏ। ਸੰਗਤ ਜੀ, ਇੱਕ ਦਿਨ ਫਿਰ ਮੇਰੀ ਸਿਹਤ ਖਰਾਬ ਹੋ ਗਈ, ਤਾਂ ਜਦੋਂ ਮੈਂ ਡਾਕਟਰ ਦੇ ਗਈ ਤਾਂ ਗੁਰੂ ਜੀ ਚਿੱਟੇ ਬਾਣੇ ਤਿਤਲੀ ਦੇ ਰੂਪ ਦੇ ਵਿੱਚ ਮੇਰੇ ਨਾਲ ਨਾਲ ਡਾਕਟਰ ਦੇ ਗਏ। ਤੇ ਉੱਥੇ ਮੈਨੂੰ ਡਾਕਟਰ ਜੀ ਕਹਿੰਦੇ, ਆਂਟੀ ਤੂੰ ਫਿਕਰ ਨਾ ਕਰ, ਤੂੰ ਬਿਲਕੁਲ ਠੀਕ ਹੋ ਜਾਣਾ। ਤੇ ਤਾਂ ਮੈਂ ਕਿਹਾ, ਗੁਰੂ ਜੀ, ਗੁਰੂ ਜੀ, ਤੇ ਮੇਰੇ ਅੰਕਲ ਕਹਿਣ ਲੱਗੇ, ਗੁਰੂ ਜੀ ਮੈਂ ਤੁਹਾਨੂੰ ਤਾਂ ਮੰਨੂ ਵੀ ਜਿਹੜਾ ਮੇਰਾ ਰੈਂਟ ਤੇ ਲਿੱਤਾ ਹੋਇਆ ਮਕਾਨ ਹੈ, ਤੁਸੀਂ ਉਹਦਾ ਕਿਰਾਇਆ ਵੀ ਤੁਸੀਂ ਓ ਦੇਣਾ ਤੇ ਮਕਾਨ ਵੀ ਤੁਸੀਂ ਓ ਬਣਾਉਣਾ ਵੀ ਜਿਵੇਂ ਮਰਜ਼ੀ ਕਰਨਾ। ਗੁਰੂ ਜੀ, ਜਿਸ ਦਿਨ ਕਿਰਾਇਆ ਦੇਣਾ ਹੁੰਦਾ ਹੈ ਤਾਂ ਮੇਰੇ ਅੰਕਲ ਕਹਿੰਦੇ ਨੇ, ਹੁਣ ਤੁਸੀਂ ਓ ਦੇਣਾ ਵੀ ਕਿਰਾਇਆ। ਤਾਂ ਫਿਰ ਗੁਰੂ ਜੀ ਕਹਿੰਦੇ ਨੇ, ਮੈਸੇਜ ਕਰਦੇ ਨੇ ਵੀ ਕੁੜੀਏ ਤੇਰਾ ਕੰਮ ਹੋ ਜਾਊਗਾ। ਤੇ ਦੂਸਰੇ ਦਿਨ ਵੀ ਸੱਚੀ ਉਹੀ ਗੱਲ ਹੋ ਗਈ ਵੀ ਪੈਸੇ ਵੀ ਕੋਈ ਕਿਸੇ ਤੋਂ ਲੈਣੇ ਸੀਗੇ, ਉਹ ਦੇ ਦੇ ਕੇ ਚਲਾ ਗਿਆ। ਸੰਗਤ ਜੀ, ਚਾਰ ਚਾਰ ਕਿਰਾਏ ਅਸੀਂ ਇੱਦਾਂ ਹੀ ਦਿੱਤੇ ਗੁਰੂ ਜੀ ਦੀ ਕਿਰਪਾ ਨਾਲ। ਗੁਰੂ ਜੀ ਦੀ ਇੰਨੀ ਮਿਹਰ ਹੈ ਤੁਸੀਂ ਕਿ ਮਕਾਨ ਵੀ ਬਈ, ਮਿਸਤਰੀ ਵੀ ਇੰਨੇ ਵਧੀਆ ਲੱਗੇ ਹੋਏ ਨੇ ਵੀ ਕੋਈ ਦਿੱਕਤ ਨਹੀਂ ਕਰਦੇ ਹੈਗੇ। ਸਾਰਾ ਕੰਮ ਜਲਦੀ ਜਲਦੀ ਹੋ ਰਿਹਾ ਹੈ। ਪਰ ਲੋਕੀ ਕਹਿੰਦੇ ਨੇ ਕਿਵੇਂ ਇੰਨੀ ਜਲਦੀ ਕੰਮ ਹੋ ਗਿਆ। ਮੈਂ ਤਾਂ ਕਹਿੰਦੀ ਗੁਰੂ ਜੀ ਦੀ ਕਿਰਪਾ, ਇਹ ਗੁਰੂ ਜੀ ਦੀ ਕਿਰਪਾ। ਤੇ ਫਿਰ ਗੁਰੂ ਜੀ ਕਹਿੰਦੇ ਨੇ, 3 ਮਹੀਨੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਸੁਣਨਾ। ਤੇ ਸੰਗਤ ਜੀ, 3 ਮਹੀਨੇ ਫਿਰ ਅਸੀਂ ਸੁਖਮਨੀ ਸਾਹਿਬ ਦਾ ਪਾਠ ਸੁਣਿਆ। ਉਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਤੇਰੇ ਮੈਂ ਕਰਮ ਕੱਟ ਰਿਹਾ ਸੀਗਾ, ਵੀ ਤੇਰੇ ਤੇ ਕੋਈ ਬਲਾ ਆਉਣ ਵਾਲੀ ਸੀਗੀ ਵੀ ਜਿਹੜੀ ਮੈਂ ਟਾਲੀ ਹੈ।
ਫਿਰ ਗੁਰੂ ਜੀ, ਇੱਕ ਦਿਨ ਮੇਰੀ ਨਾਭ 'ਚ ਬਹੁਤ ਦਰਦ ਹੋਣ ਲੱਗ ਗਿਆ, ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ। ਤਾਂ ਮੈਂ ਫੇਰ ਡਾਕਟਰ ਦੇ ਗਈ। ਡਾਕਟਰ ਸਾਹਿਬ ਕਹਿੰਦੇ ਵੀ ਕੁਛ ਨਹੀਂ ਹੁੰਦਾ ਆਂਟੀ ਤੈਨੂੰ। ਦੁਬਾਰੇ ਫੇਰ ਡਾਕਟਰ ਦੇ ਮੈਂ ਗਈ, ਫਿਰ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀਗਾ, ਵੀ ਡਾਕਟਰ ਕਹਿੰਦੇ ਵੀ ਅਲਟਰਾਸਾਊਂਡ ਕਰਾਉਣੀ ਪਊਗੀ। ਤਾਂ ਸੰਗਤ ਜੀ, ਮੈਂ ਅਲਟਰਾਸਾਊਂਡ ਕਰਾਈ ਤੇ ਡਾਕਟਰ ਸਾਹਿਬ ਕਹਿੰਦੇ ਸੀ ਵੀ ਮੈਨੂੰ ਕੋਈ ਗੱਠ ਲੱਗਦੀ ਹੈ, ਪਰ ਗੱਠ ਨਹੀਂ ਆਈ ਗੁਰੂ ਜੀ ਦੀ ਕਿਰਪਾ ਨਾਲ, ਤੇ ਵੀ ਇਨਫੈਕਸ਼ਨ ਸੀਗੀ। ਤੇ ਸ਼ਾਮ ਨੂੰ ਫੇਰ ਗੁਰੂ ਜੀ ਨੇ ਕਿਰਪਾ ਕੀਤੀ ਵੀ ਸ਼ਾਮ ਨੂੰ ਜਦੋਂ ਮੈਂ ਲੇਟੀ ਹੋਈ ਸੀ ਤਾਂ ਤਿਤਲੀ ਸਾਡੇ ਘਰੇ ਆਈ ਚਿੱਟੇ ਰੰਗ ਦੀ। ਤੇ ਫੇਰ ਮੈਂ ਕਿਹਾ, ਹੁਣ ਗੁਰੂ ਜੀ ਤੁਸੀਂ ਕੀ ਮੈਸੇਜ ਲੈ ਕੇ ਆਏ ਹੋ? ਤਾਂ ਥੋੜ੍ਹੀ ਦੇਰ ਬਾਅਦ ਜਿਹੜੀ ਮੇਰੇ ਪੇਟ 'ਚ ਇਨਫੈਕਸ਼ਨ ਸੀ, ਨਾਭ ਬੰਦ ਸੀ, ਉੱਥੋਂ ਉੱਪਰ ਦੀ ਪਸ ਨਿਕਲਣ ਲੱਗ ਗਈ ਸੰਗਤ ਜੀ। ਪਸ ਨਿਕਲਣ ਦੇ ਨਾਲ ਮੈਨੂੰ ਇੰਨੀ ਰਾਹਤ ਮਿਲੀ ਕਿ ਮੇਰੀ ਸਾਰੀ ਇਨਫੈਕਸ਼ਨ ਬਾਹਰ ਨਿਕਲ ਗਈ। ਮੈਨੂੰ ਬਹੁਤ ਬੜੀ ਬਿਮਾਰੀ ਤੋਂ ਗੁਰੂ ਜੀ ਨੇ ਬਲੈਸ ਕੀਤਾ। ਸੰਗਤ ਜੀ, ਮੈਂ ਬੜੀ ਪਰੇਸ਼ਾਨ ਸੀ। ਉੱਦਾਂ ਵੀ ਮੇਰਾ ਸਰੀਰ ਭਾਰੀ ਹੈ, ਮੈਂ ਚੱਲ ਫਿਰ ਨਹੀਂ ਸਕਦੀ, ਪਰ ਗੁਰੂ ਜੀ ਨੇ ਮੈਨੂੰ ਇੰਨੀ ਮਤਲਬ ਕਿ ਹਿੰਮਤ ਦਿੱਤੀ ਹੋਈ ਹੈ ਕਿ ਬਿਮਾਰੀ ਦੇ ਵਿੱਚ ਮੈਂ ਡੋਲਦੀ ਨਹੀਂ ਹੈਗੀ ਬਿਲਕੁਲ ਵੀ। ਸੰਗਤ ਜੀ, ਜਿੱਦਾਂ ਗੁਰੂ ਜੀ ਮੇਰੇ ਤੇ ਕਿਰਪਾ ਕਰਦੇ ਨੇ, ਮੈਂ ਤਾਂ ਕਹਿੰਦੀ ਸਭ ਤੇ ਕਰਨ। ਗੁਰੂ ਜੀ ਬਾਰ-ਬਾਰ ਮੈਸੇਜ ਕਰਦੇ, ਕੁਛ ਨਹੀਂ ਹੁੰਦਾ ਕੁੜੀਏ, ਤੂੰ ਫੇਰ ਕਹਿ ਦਿੰਦੀ ਆ ਵੀ ਮੈਂ ਸੋਚ ਲੈਂਦੀ ਵੀ ਮੈਨੂੰ ਕੁਛ ਹੋ ਨਾ ਜਾਵੇ, ਵੀ ਪਤਾ ਨਹੀਂ ਮੈਂ ਮਕਾਨ ਦੇਖਣਾ। ਫਿਰ ਗੁਰੂ ਜੀ ਮੈਨੂੰ ਕਹਿੰਦੇ ਨੇ, ਤੈਨੂੰ ਕਿਹਨੇ ਕਹਿਤਾ, ਤੈਨੂੰ ਕੁਛ ਨਹੀਂ ਹੁੰਦਾ ਜਦ ਤੱਕ ਮੈਂ ਬੈਠਾ। ਗੁਰੂ ਜੀ ਮੈਨੂੰ ਬਹੁਤ ਮੈਸੇਜ ਕਰਦੇ ਨੇ, ਬਹੁਤ ਮੈਸੇਜ ਕਰਦੇ ਨੇ। ਮੇਰੀ ਬੇਟੀ ਨੂੰ ਵੀ ਮੈਸੇਜ ਕਰਦੇ, ਤੇਰੀ ਮੰਮੀ ਨੂੰ ਮੈਂ ਬਲੈਸ ਕਰਤਾ, ਤੇਰੀ ਮੰਮੀ ਨੂੰ ਕੁਛ ਨਹੀਂ ਹੁੰਦਾ। ਗੁਰੂ ਜੀ ਸਾਰਿਆਂ ਕੋਲ ਪਹੁੰਚ ਜਾਂਦੇ ਨੇ। ਮੇਰੇ ਬਾਰੇ ਜੇ ਕੋਈ ਕਹਿੰਦਾ ਵੀ ਠੀਕ ਕਰ ਦਿਓ ਗੁਰੂ ਜੀ, ਫਿਰ ਉਹਨੂੰ ਮੈਸੇਜ ਕਰਕੇ ਦੱਸਦੇ ਨੇ ਵੀ ਕੁਛ ਨਹੀਂ ਹੁੰਦਾ। ਤੋ ਗੁਰੂ ਜੀ, ਮੈਂ ਆਪਣੇ ਸਤਸੰਗ ਨੂੰ ਇੱਥੇ ਹੀ ਵਿਰਾਮ ਦਿੰਦੀ ਹਾਂ। ਜੇ ਕੋਈ ਗਲਤੀ ਹੋ ਗਈ, ਮੈਨੂੰ ਮਾਫ਼ ਕਰਿਓ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ।